ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਕੱਲ੍ਹ ਸ਼ਾਮ 9 ਸਤੰਬਰ 2024, ਦਿਨ ਸੋਮਵਾਰ, ਸ਼ਾਮ ਤੱਕ ਦੇ ਆਪਾਂ ਜਿਹੜੇ ਬਾਸਮਤੀ 1509 ਦੇ ਸ਼ਾਮ ਤੱਕ ਮੰਡੀਆਂ 'ਚ, ਪੰਜਾਬ ਤੇ ਹਰਿਆਣਾ ਦੀਆਂ ਮੰਡੀਆਂ 'ਚ ਕੀ ਰੇਟ ਰਹੇ ਨੇ, ਉਹ ਰੇਟ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਕਿਉਂਕਿ ਆਪਾਂ ਡੇਲੀ ਦੀ ਡੇਲੀ ਆਪਾਂ ਜਿਹੜੀ ਸ਼ਾਮ ਤੱਕ ਅਪਡੇਟ ਹੁੰਦੀ ਆ ਤੁਹਾਡੇ ਤੱਕ ਲੈ ਕੇ ਆਉਂਦੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ। ਸਭ ਤੋਂ ਪਹਿਲਾਂ ਆਪਾਂ ਪੰਜਾਬ ਦੀਆਂ ਮੰਡੀਆਂ ਜਿਹੜੀਆਂ ਨੇ, ਜਿੱਥੇ ਬਾਸਮਤੀ 1509 ਪਹੁੰਚੀ ਆ, ਉਹਨਾਂ ਦੀ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਤਰਨਤਾਰਨ ਸਾਹਿਬ, ਜਿੱਥੇ 1509 ਝੋਨਾ ਵਿਕਿਆ ਜੀ 2926 ਰੁਪਏ ਤੇ 2500 ਜਿਹੜੀ ਬੋਰੀ ਆਪਣੀ ਵਿਕਣ ਲਈ ਆਈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ 1509 ਝੋਨਾ ਲੱਗਿਆ ਜੀ 2871 ਰੁਪਏ, ਕੰਬਾਈਨ ਨਾਲ ਕੱਟਿਆ ਹੋਇਆ ਤੇ 70,000 ਬੋਰੀ ਜਿਹੜੀ ਵਿਕਣ ਲਈ ਆਈ ਹੈ। ਹੁਣ ਗੱਲ ਕਰਦੇ ਹਾਂ ਜੀ ਬਟਾਲਾ, 1509 ਝੋਨਾ ਲੱਗਿਆ ਜੀ 2881 ਰੁਪਏ, ਟੌਪ ਦਾ ਰੇਟ ਚੱਲ ਰਿਹਾ ਹੈ ਵਧੀਆ, 1500 ਜਿਹੜੀ ਬੋਰੀ ਵਿਕਣ ਲਈ ਆਈ ਹੈ।
ਇਹ ਜਿਹੜਾ 2350 ਰੁਪਏ ਹੈ ਜੀ, ਲੋ ਕੁਆਲਿਟੀ ਦਾ ਬਿਲਕੁਲ ਝੋਨਾ ਸੀ, ਇਹ ਤਾਂ ਕਰਕੇ ਇਹ ਘੱਟ ਲੱਗਿਆ, ਵੈਸੇ ਰੇਟ 2500 2600 ਚੱਲ ਰਿਹਾ।
ਤੇ ਅੱਗੇ ਗੱਲ ਕਰਦੇ ਹਾਂ ਜੀ ਹਰਿਆਣਾ ਦੀ ਸਮਾਲਖਾ ਮੰਡੀ, ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਜੀ 1509 ਜਿਹੜਾ ਲੱਗਿਆ ਜੀ 2511 ਰੁਪਏ।
ਅੱਗੇ ਸ਼ਾਹਜਹਾਂਪੁਰ, ਜਿੱਥੇ 1121 ਲੱਗਿਆ ਜੀ 3050 ਰੁਪਏ ਤੇ 1509 ਦਾ ਰੇਟ ਰਿਹਾ ਜੀ 2700 ਰੁਪਏ।
ਲਾਡਵਾ ਮੰਡੀ ਕੰਬਾਈਨ ਨਾਲ ਜਿਹੜਾ ਝੋਨਾ ਕੱਟਿਆ ਹੋਇਆ 1509 ਲੱਗਿਆ ਜੀ 2820 ਰੁਪਏ, 8000 ਜਿਹੜੀ ਬੋਰੀ ਵਿਕਣ ਲਈ ਆਈ।
ਲਾਡਵਾ ਮੰਡੀ ਹਰਿਆਣੇ ਦੀ ਗੱਲ ਕਰੀਏ, ਜਿੱਥੇ 1509 ਦਾ ਰੇਟ ਰਿਹਾ ਜੀ 2955, ਜਿਹੜਾ 3000 ਦੇ ਕਰੀਬ ਪਹੁੰਚ ਚੁੱਕਿਆ।
ਸੋਨੀਪਤ ਹਰਿਆਣੇ ਦੀ ਮੰਡੀ 1509 2701 ਰੁਪਏ ਜਿਹੜਾ ਝੋਨਾ ਲੱਗਿਆ ਜੀ ਬੋਲੀ ਤੇ। ਟੋਹਾਣਾ ਮੰਡੀ 1509 ਝੋਨਾ ਲੱਗਿਆ 2870 ਰੁਪਏ। ਚੀਕਾ ਮੰਡੀ ਦੀ ਗੱਲ ਕਰੀਏ ਤਾਂ 1509 ਝੋਨਾ ਲੱਗਿਆ ਜੀ 2721 ਰੁਪਏ, 2000 ਬੈਗ ਵਿਕਣ ਲਈ ਆਇਆ। ਕੋਟਕਪੂਰੇ ਪੰਜਾਬ ਦੀ ਮੰਡੀ 1509 ਜਿਹੜਾ ਝੋਨਾ 2655 ਰੁਪਏ, 50 ਬੈਗ ਵਿਕਣ ਲਈ ਆਏ ਨੇ। ਤਰਾਵੜੀ ਮੰਡੀ ਦੀ ਗੱਲ ਕਰੀਏ, ਜਿੱਥੇ 1509 ਝੋਨਾ ਲੱਗਿਆ ਜੀ 2800 ਰੁਪਏ, ਤਾਂ 8000 ਬੈਗ ਵਿਕਣ ਲਈ ਪਹੁੰਚਿਆ। ਨਰੇਲਾ ਮੰਡੀ, ਜਿੱਥੇ 1509 ਝੋਨਾ 2678 ਰੁਪਏ, 15,000 ਬੈਗ ਬੋਰੀ ਵਿਕਣ ਲਈ ਆਈ। ਕਰਨਾਲ ਮੰਡੀ ਦੀ ਗੱਲ ਕਰੀਏ, ਜਿੱਥੇ 2750 ਰੁਪਏ ਲੱਗਿਆ ਜੀ, 20,000 ਬੋਰੀ ਵਿਕਣ ਲਈ ਆਈ। ਇੰਦਰੀ ਮੰਡੀ ਦੀ ਗੱਲ ਕਰੀਏ, ਜਿੱਥੇ 1509 ਝੋਨਾ 2800 ਰੁਪਏ, 17,000 ਜਿਹੜੀ ਬੋਰੀ ਵਿਕਣ ਲਈ ਆਈ। ਗਰੌਂਡਾ ਮੰਡੀ ਦੀ ਗੱਲ ਕਰੀਏ, 1509 ਝੋਨਾ ਲੱਗਿਆ ਜੀ 2721 ਰੁਪਏ, ਕੰਬਾਈਨ ਨਾਲ ਕੱਟਿਆ ਹੋਇਆ। ਰਤੀਆ ਮੰਡੀ 2621 ਰੁਪਏ। ਜਹਾਂਗੀਰਾਬਾਦ 1509 ਜੀ 2800 ਰੁਪਏ। ਸ਼ਾਹਜਹਾਂਪੁਰ 1121 ਝੋਨਾ ਲੱਗਿਆ ਜੀ 3050 ਰੁਪਏ ਤੇ PR 26 ਲੱਗਿਆ ਜੀ 1841 ਰੁਪਏ। ਨਵਾਂ ਝੋਨਾ 1509 ਝੋਨਾ ਲੱਗਿਆ ਜੀ 2600 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਾਸਮਤੀਆਂ ਦੀ ਅਪਡੇਟ ਆਪਾਂ ਡੇਲੀ ਡੇਲੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਮਿਲਦੇ ਹਾਂ ਜੀ ਅਗਲੀ ਅਪਡੇਟ 'ਚ ਕੱਲ੍ਹ ਨੂੰ। ਧੰਨਵਾਦ।